ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਵਾਲੀ ਡਿਸ਼ ਖਾ ਕੇ ਤੁਸੀਂ ਸਾਰੀਆਂ ਮਠਿਆਈਆਂ ਨੂੰ ਭੁੱਲ ਜਾਓਗੇ। ਤੇ ਇਹ ਆਪਾਂ ਕੀਤੀ ਆ ਜੀ ਤਿਆਰ ਬਾਜਰੇ ਤੋਂ। ਤੇ ਆਪਾਂ ਲਿਆ ਸੀਗਾ ਜੀ ਬਾਜਰਾ ਦੋ ਸੌ ਗ੍ਰਾਮ, ਤੇ ਉਹਨੂੰ ਆਪਾਂ ਪੰਜ ਘੰਟਿਆਂ ਲਈ ਭਿਉਂ ਕੇ ਰੱਖਿਆ। ਤੇ ਉਸ ਤੋਂ ਬਾਅਦ ਆਪਾਂ ਕੁੱਕਰ 'ਚ ਪੰਜ ਵਿਸਲਾਂ ਮਰਾਈਆਂ, ਤੇ ਉਸ ਤੋਂ ਬਾਅਦ ਇਹਨੂੰ ਦੇਸੀ ਘਿਓ ਦਾ ਲਾਇਆ ਤੜਕਾ ਜੀ, ਤੇ ਦੋ ਕੜਛੀਆਂ ਆਪਾਂ ਭਰ ਕੇ ਪਾਈਆਂ ਜੀ ਮਲਾਈ ਦੀਆਂ। ਤੇ ਆਹ ਵਾਲੀ ਰੈਸਪੀ ਐਵੇਂ ਤਿਆਰ ਹੋ ਗਈ ਆ। ਤੇ ਆਪਾਂ ਵਿੱਚ ਪਾਈ ਸੀ ਸ਼ੱਕਰ ਤੇ ਡਰਾਈ ਫਰੂਟ ਪਾ ਕੇ, ਤੇ ਇੰਨਾ ਕੁ ਜ਼ਿਆਦਾ ਸਵਾਦ ਬਣਿਆ ਵੀ ਦੱਸ ਨਹੀਂ ਸਕਦੇ, ਜਿੰਨੀ ਉਮੀਦ ਸੀ ਉਮੀਦੋਂ ਵੱਧ ਸਵਾਦ ਬਣਿਆ। ਤੇ ਤੁਸੀਂ ਵੀ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਇਆ ਕਰੋ। ਤੇ ਇਹ ਆਪਾਂ ਦੀਵਾਲੀ ਨੂੰ ਕਰਾਂਗੇ ਜੀ ਤਿਆਰ, ਵਧੀਆ ਜੀ ਡਿਸ਼, ਤੇ ਸਾਰੀਆਂ ਮਠਿਆਈਆਂ ਨੂੰ ਭੁੱਲ ਜਾਓਗੇ ਜੇ ਤੁਸੀਂ ਵੀ ਇੱਕ ਵਾਰੀ ਖਾ ਲਈ ਤਾਂ। ਤੇ ਕਰਿਓ ਟਰਾਈ ਫਿਰ ਬਣਾ ਕੇ, ਮੈਨੂੰ ਤਾਂ ਬਹੁਤ ਵਧੀਆ ਲੱਗੀ ਤੇ ਬਹੁਤ ਜ਼ਿਆਦਾ ਸਵਾਦ। ਤੁਸੀਂ ਵੀ ਕਰੋ ਟਰਾਈ।